ਵਿੱਚ ਤੀਸਰੀ ਕੋਈ ਚੀਜ਼ ਨਹੀਂ।
ਹੂੰ ਹੂੰ।
ਦੂਸਰੀ ਖਾਸੀਅਤ ਇਹਦੀ ਇਹ ਚੀਜ਼ ਹੈ, ਇੱਕ ਬੰਦੇ ਨੂੰ ਇੱਕ ਚੀਜ਼ ਦਿਖਾਈ ਦਿੰਦੀ।
ਕੱਲ੍ਹ ਨੂੰ ਕੱਲ੍ਹ
ਇਹਦੀ ਵੱਡੀ ਖਾਸੀਅਤ ਹੈ। ਜਿਸ ਬੰਦੇ ਨੂੰ ਝੂਠ ਦਿਖਾਈ ਦਿੰਦਾ, ਮਾਇਆ ਦਿਖਾਈ ਦਿੰਦੀ, ਉਹਨੂੰ ਸੱਚ ਦਿਖਾਈ ਨਹੀਂ ਦਿੰਦਾ, ਉਹਨੂੰ ਸੱਤ ਦਿਖਾਈ ਨਹੀਂ ਦਿੰਦਾ। ਜਿਹਨੂੰ ਸੱਤ ਦਿਖਾਈ ਦਿੰਦਾ, ਉਹਨੂੰ ਮਾਇਆ ਦਿਖਾਈ ਦਿੰਦਾ। ਇੱਕ ਚੀਜ਼ ਇੱਕੋ ਭਾਂਡਾ, ਇੱਕ ਭਾਂਡੇ 'ਚ ਇੱਕੋ ਹੀ ਚੀਜ਼ ਹੈ, ਚਾਹੇ ਸੱਚ ਦਾ ਪੱਲਾ ਫੜ ਲਓ, ਚਾਹੇ ਝੂਠ ਦਾ। ਤੇ ਰਹਿਣਾ ਹਮੇਸ਼ਾ ਇਹੀ ਚੀਜ਼ ਹੈ। ਅਸੀਂ ਸੰਤਾਂ ਮਹਾਤਮਾ ਕੋਲ ਜਾਂਦੇ, ਉਹਨਾਂ ਸੱਚ ਦਾ ਪੱਲਾ ਫੜਿਆ ਹੁੰਦਾ, ਝੂਠ ਦਾ ਪੱਲਾ ਨਹੀਂ ਫੜਿਆ ਹੁੰਦਾ, ਮਾਇਆ ਦਾ ਪੱਲਾ ਨਹੀਂ ਫੜਿਆ। ਮਾਇਆ ਉਦੋਂ ਤੱਕ ਰਹੇਗੀ ਜਦ ਤੱਕ ਸੰਸਾਰ ਹੈ, ਜਦ ਤੱਕ ਸੱਤ ਹੈ। ਸੰਸਾਰ ਦੀ ਰਚਨਾ ਉਹਨੇ ਰਚੀ ਹੈ, ਉਹ ਮਾਇਆ ਵੇਖ ਕੇ ਰਚੀ ਹੈ, ਮਾਇਆ ਹੀ ਹੈ। ਇਸ ਕਰਕੇ ਸੰਸਾਰ ਦੇ ਵਿੱਚ ਸਿਰਫ ਦੋ ਹੀ ਚੀਜ਼ਾਂ ਹੈ, ਇੱਕ ਸੱਚ ਹੈ, ਇੱਕ ਝੂਠ। ਜਿਹਨੂੰ ਝੂਠ ਦਿਖਾਈ ਦਿੰਦਾ ਉਹਨੂੰ ਸੱਚ ਦਿਖਾਈ ਨਹੀਂ ਦਿੰਦਾ, ਜਿਹਨੂੰ ਸੱਚ ਦਿਖਾਈ ਦਿੰਦਾ ਉਹਨੂੰ ਝੂਠ ਦਿਖਾਈ ਦਿੰਦਾ। ਜੇ ਅਸੀਂ ਜਗਿਆਸੂ ਹੈਗੇ ਆ ਸੱਚ ਦੇ, ਤਾਂ ਫਿਰ ਸਾਨੂੰ ਮਾਲਕ ਦਾ ਹੀ ਪੱਲਾ ਫੜਨਾ ਪਊਗਾ, ਸੱਚ ਦਾ ਹੀ ਪੱਲਾ ਫੜਨਾ ਚਾਹੀਦਾ, ਜਿਹੜਾ ਜੁਗੋ ਜੁਗ ਅਟੱਲ, ਜੋ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਉਹਦਾ ਪੱਲਾ ਫੜਨਾ। ਪਰਛਾਵੇਂ ਦਾ ਪੱਲਾ ਨਹੀਂ ਫੜਨਾ, ਮਾਇਆ ਦਾ ਪੱਲਾ ਨਹੀਂ ਫੜਨਾ, ਨਾ ਹੀ ਫੜ ਹੋਣਾ। ਪਰ ਅਸੀਂ ਟਰਾਈ ਮਾਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਉਹ ਅੱਗੇ ਤੋਂ ਅੱਗੇ, ਬੰਦਾ ਪਿੱਛੇ ਪਿੱਛੇ, ਇਹੋ ਹੀ ਘੁੰਮਣ ਘੇਰੀ ਹੈ, ਹੋਰ ਕਾਹਦੀ ਘੁੰਮਣ ਘੇਰੀ ਹੈ? ਇਸ ਕਰਕੇ ਆਪਣੀ ਜ਼ਿਹਨ ਵਿੱਚ, ਦਿਮਾਗ ਦੇ ਵਿੱਚ ਗੱਲ ਰੱਖਣੀ ਹੈ। ਕਦੀ ਵੀ ਅੰਧੇਰਾ ਤੇ ਪ੍ਰਕਾਸ਼ ਇਕੱਠੇ ਨਹੀਂ ਹੁੰਦੇ।